ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤਕਰੀਬਨ 10-12 ਦਿਨਾਂ ਬਾਅਦ ਇੱਕ ਵੀਡੀਓ ਤਿਆਰ ਕਰ ਰਹੇ ਹਾਂ, ਕਿਉਂਕਿ ਸਾਡੇ ਜਿਹੜੇ Roundglass foundation ਦੇ ਜਿਹੜੇ ਫਾਊਂਡਰ ਹੈਗੇ ਗੁਰਪ੍ਰੀਤ ਸਿੰਘ ਜੀ, ਸਨੀ ਸਿੰਘ ਆਏ ਹੋਏ ਸੀ ਅਮਰੀਕਾ ਤੋਂ, ਤਾਂ ਉਹਨਾਂ ਨਾਲ ਸਾਡੀਆਂ ਕੁਛ ਮੀਟਿੰਗਾਂ ਸੀ, ਇਸ ਕਰਕੇ ਥੋੜ੍ਹਾ ਜਿਹਾ ਸ਼ਡਿਊਲ ਕਾਫੀ ਬਿਜ਼ੀ ਰਿਹਾ। ਅਤੇ ਹੁਣ ਫਿਰ ਤੋਂ ਇੱਕ ਵਾਰ ਕੋਸ਼ਿਸ਼ ਕਰਾਂਗੇ, ਇੱਕ ਵਾਰ ਫਿਰ ਤੋਂ ਜਿਹੜੇ ਦਰੱਖਤਾਂ ਬਾਰੇ ਜਿਹੜੀ ਚਰਚਾ ਚੱਲਦੀ ਆ ਰਹੀ ਸੀ ਲਗਾਤਾਰ, ਉਹਨੂੰ ਅਸੀਂ ਕੰਟੀਨਿਊ ਕਰਾਂਗੇ ਹੁਣ। ਅਤੇ ਹੌਲੀ ਹੌਲੀ ਅਸੀਂ ਜਿਹੜਾ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਸਾਡਾ ਚੱਲਦਾ, ਕੂੜਾ ਮੁਕਤ ਕਰਨ ਦਾ Punjab ਦਾ, ਉਹ ਵੀ ਅਸੀਂ ਸ਼ੋਰਟਲੀ ਸ਼ੁਰੂ ਕਰਨ ਜਾਵਾਂਗੇ, ਕਿਉਂਕਿ ਨਵੀਆਂ ਪੰਚਾਇਤਾਂ ਆਉਣ ਵਾਲੀਆਂ, ਉਸ ਤੋਂ ਪਹਿਲਾਂ ਅਸੀਂ ਇਸ ਨੂੰ ਫਲੋਅ 'ਚ ਲਿਆਵਾਂਗੇ ਕਿ ਕਿਵੇਂ ਮੈਨੇਜ ਕਰਨਾ ਕੂੜੇ ਨੂੰ। ਇਹ ਸਾਰਾ ਸਿਸਟਮ ਅਸੀਂ ਹੌਲੀ ਹੌਲੀ ਥੋੜ੍ਹਾ ਗੱਲਬਾਤ ਕਰਾਂਗੇ ਤੁਹਾਡੇ ਨਾਲ। ਅਤੇ ਉਸ ਤੋਂ ਬਾਅਦ ਜਿਹੜੀ ਹੁਣ ਦੀ ਕਾਰਗੁਜ਼ਾਰੀ ਹੈਗੀ Roundglass foundation ਦੇ, ਹੁਣ ਅਸੀਂ ਮਤਲਬ ਕਹਿੰਦਾ 2.5 ਮਿਲੀਅਨ ਰੁੱਖ ਜਿਹੜੇ ਹੈਗੇ ਆ, 25 ਲੱਖ ਬੂਟਾ ਸਾਡੀ Punjab ਦੀ ਧਰਤੀ 'ਚ ਭੇਜ ਚੁੱਕੇ ਹਾਂ। ਤਾਂ ਇਹ ਕਾਰਗੁਜ਼ਾਰੀ ਚੱਲ ਰਹੀ ਹੈ ਅਤੇ ਅਸੀਂ ਇਸ ਸੀਜ਼ਨ ਦੇ ਵਿੱਚ ਅਸੀਂ 3 ਮਿਲੀਅਨ ਰੁੱਖ ਪੂਰੇ ਕਰਨੇ ਆ। 5 ਕੁ ਲੱਖ ਬੂਟਾ ਸਾਡਾ ਪੈਂਡਿੰਗ ਹੈ, ਜਿਹੜਾ ਕਿ ਅਸੀਂ ਲਗਾਤਾਰ ਸਾਈਟਾਂ ਜਿਹੜੀਆਂ ਤਿਆਰ ਹੋ ਰਹੀਆਂ Punjab 'ਚ, ਜ਼ਿਲ੍ਹਾ ਪ੍ਰਸ਼ਾਸਨਾਂ ਦੇ ਸਹਿਯੋਗ ਨਾਲ ਇਹ ਸਾਰਾ ਚੱਲਦਾ ਆ ਰਿਹਾ ਕਾਰਜ। ਅਤੇ ਅੱਜ ਜਿਹੜਾ ਮੁੱਦਾ ਹੈਗਾ, ਅੱਜ ਜਿਹੜੀ ਅਸੀਂ ਗੱਲ ਚਰਚਾ ਕਰਨੀ, Mehndi ਦੀ ਚਰਚਾ ਕਰਨੀ ਆ। ਇਹ Mehndi ਦਾ ਰੁੱਖ ਸ਼ਗਨਾਂ ਵਾਲਾ ਰੁੱਖ ਹੈਗਾ ਅਤੇ ਸ਼ਗਨਾਂ ਦਾ ਰੰਗ ਵੀ ਬੋਲ ਦਿੰਦੇ ਇਹਨੂੰ, ਮਤਲਬ ਕਹਿਣ ਦਾ ਇਹ ਬਹੁਤ ਹੀ ਬਹੁਤ ਹੀ ਜ਼ਬਰਦਸਤ ਇਹ ਮਤਲਬ ਕਹਿਣ ਦਾ ਛੋਟਾ ਟਰੀ ਬੋਲ ਸਕਦੇ ਹਾਂ ਅਤੇ ਲਾਰਜ ਸ਼ਰਬ, ਵੱਡੀ ਸ਼ਰਬ ਬੋਲ ਸਕਦੇ ਅਤੇ ਛੋਟੇ ਪੱਤਿਆਂ ਵਾਲਾ ਰੁੱਖ ਆ। ਅਤੇ ਸਭ ਤੋਂ ਪਹਿਲਾਂ ਇਹ ਸਮਝਾਂਗੇ, ਜਿਹੜੇ Mehndi ਸ਼ਬਦ ਆ, ਹਿੰਦੀ ਭਾਸ਼ਾ 'ਚ ਇਹਨੂੰ Mehndi ਕਹਿੰਦੇ ਆ ਅਤੇ ਅਰਬੀ ਭਾਸ਼ਾ 'ਚ Heena ਬੋਲਦੇ ਇਹਨੂੰ। ਤੇ ਉਸ ਤੋਂ ਇਲਾਵਾ ਕੈਂਪਫਾਇਰ ਵੀ ਬੋਲ ਦਿੰਦੇ ਆ, ਮਿਗਨੋਟੀ ਟਰੀ ਵੀ ਬੋਲ ਦਿੰਦੇ ਆ, ਇਜਿਪਟੀਅਨ ਪ੍ਰਿਵਟ ਵੀ ਬੋਲ ਦਿੰਦੇ ਆ ਅਤੇ ਅਰਬਿਕ ਭਾਸ਼ਾ 'ਚ ਇਹਨੂੰ ਅਲਕੀਮਾ ਬੋਲ ਦਿੰਦੇ ਆ Mehndi ਨੂੰ। ਇਹ ਇਹਦੇ ਕੁਛ ਨਾਮ ਹੈਗੇ ਆ। ਤੇ ਉਸ ਤੋਂ ਬਾਅਦ ਜਿਹੜਾ ਸਾਇੰਟੀਫਿਕ ਨੇਮ ਦੀ ਗੱਲ ਕਰਾਂਗੇ, ਲੌਸੋਨੀਆ ਅਨਰਮਿਸ ਕਰਕੇ ਇਹਦਾ ਸਾਇੰਟੀਫਿਕ ਨੇਮ ਆ। ਜਿਹੜਾ ਜੀਨਸ ਨਾਮ ਆ ਲੌਸੋਨੀਆ, ਜਿਹੜਾ ਜੀਨਸ ਨਾਮ ਹੈਗਾ, ਇਹ ਜੌਨ ਲੌਸਨ ਤੋਂ ਜਿਹੜਾ ਇੱਕ ਬੰਦਾ ਹੈਗਾ, ਇਹ surveyor general of North Carolina ਦਾ, ਉਹਦੇ ਨਾਮ ਪਿੱਛੇ ਰੱਖਿਆ ਗਿਆ ਲੌਸੋਨੀਆ ਨਾਮ। ਉਸ ਤੋਂ ਬਾਅਦ ਜਿਹੜਾ ਸਪੀਸ਼ੀਜ਼ ਆ ਅਨਰਮਿਸ, ਇਹ ਮਤਲਬ ਕਹਿੰਦਾ ਇਹਦਾ ਮੀਨਿੰਗ ਹੈਗਾ ਥੋਰਨਲੈਸ, ਮਤਲਬ ਇਹਦੇ ਇੱਕ ਕੰਡਾ ਨਹੀਂ ਹੈਗਾ, ਇਹ ਇਹਨੂੰ ਇੰਡੀਕੇਟ ਕਰਦਾ ਹੈਗਾ। ਤੋਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਹ ਜਿਹੜਾ ਨੇਟਿਵ ਹੈਗਾ ਅਰਬੀਆ, ਪਰਸੀਆ ਜਿਹਨੂੰ ਇਰਾਨ ਬੋਲਦੇ ਆ, ਇਜਿਪਟ, India ਅਤੇ ਆਸਟ੍ਰੇਲੀਆ ਦਾ ਇਹ ਨੇਟਿਵ ਹੈਗਾ ਰੁੱਖ। ਜੇ India ਦੀ ਖਾਸ ਕਰਕੇ ਗੱਲ ਕਰੀਏ, ਇਹ Punjab, ਹਰਿਆਣਾ, ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ 'ਚ ਪਾਈ ਜਾਂਦੀ ਹੈ। ਅਤੇ ਰਾਜਸਥਾਨ ਦਾ ਇੱਕ ਸੁਜਾਤ ਨਾਂ ਦਾ ਸ਼ਹਿਰ ਹੈਗਾ, ਸਿਟੀ ਹੈਗੀ ਆ, ਜਿਹਨੂੰ Heena ਸਿਟੀ ਬੋਲਦੇ ਆ। 90% ਪ੍ਰੋਡਕਸ਼ਨ ਜਿਹੜੀ Heena ਦੀ ਇੱਥੋਂ ਜਿਹੜੀ ਹੁੰਦੀ ਉਹ ਐਕਸਪੋਰਟ ਹੁੰਦੀ ਆ ਮਤਲਬ। ਅਤੇ ਇਹ ਜਿਹੜਾ ਸ਼ਹਿਰ ਹੈਗਾ ਸੁਜਾਤ, ਇਹ ਫੇਮਸ ਆ Mehndi ਫਾਰਮਾਂ ਲਈ ਅਤੇ ਪ੍ਰੋਡਕਸ਼ਨ Mehndi ਉੱਥੋਂ ਦੀ ਇਹ ਮਤਲਬ ਕਹਿੰਦਾ ਜਾਂਦੀ ਹੈਗੀ ਆ। ਅਤੇ ਦੋ ਵਾਰ ਇਹਨੂੰ ਕ੍ਰੌਪ ਬਿਜ਼ਨਸ ਵਾਸਤੇ ਐਂਗਲ ਤੋਂ ਜਿਹੜੇ ਕਰਦੇ ਆ ਇਹਦੀ ਮਤਲਬ ਕਹਿੰਦਾ ਖੇਤੀ, ਉਹਨੂੰ ਦੋ ਵਾਰ ਦੇ ਪੱਤੇ ਲੈਂਦੇ ਹੈਗੇ ਆ, ਜਿਹੜਾ ਪ੍ਰੋਡਕਸ਼ਨ ਲੈਂਦੇ ਹੈਗੇ ਆ, ਅਪ੍ਰੈਲ ਮਈ 'ਚ ਲੈਂਦੇ ਇੱਕ, ਇੱਕ ਅਕਤੂਬਰ ਨਵੰਬਰ 'ਚ ਇਹਨੂੰ ਲਿਆ ਜਾਂਦਾ ਹੈਗਾ।
ਤਾਂ ਉਸ ਤੋਂ ਬਾਅਦ ਹੁਣ ਫਲਾਵਰਿੰਗ ਦੀ ਗੱਲ ਕਰਾਂਗੇ। ਜਿਹੜੇ ਫੁੱਲ ਹੈਗੇ ਆ, ਬਹੁਤ ਹੀ ਸੁਗੰਧਮਈ ਫੁੱਲ ਆ ਇਸ ਛੋਟੇ ਰੁੱਖ ਦੇ। ਤਾਂ ਮਈ ਜੂਨ ਵਿੱਚ ਫੁੱਲ ਆਉਂਦੇ ਆ ਅਤੇ ਹਲਕੇ ਗੁਲਾਬੀ ਰੰਗ ਦੇ ਫੁੱਲ ਆ, ਗੁੱਛਿਆਂ 'ਚ ਲੱਗਦੇ ਆ, ਮਤਲਬ ਕਹਿੰਦਾ ਬੜਾ ਬਹੁਤ ਸੋਹਣੇ ਲੱਗਦੇ ਆ ਲੱਗੇ ਹੋਏ। ਉਸ ਤੋਂ ਬਾਅਦ ਫਲ ਗੋਲ ਹੁੰਦਾ ਅਤੇ ਮਤਲਬ ਜਿਹੜਾ ਮਟਰ ਦੇ ਦਾਣੇ ਜਿੰਨਾ ਸਾਈਜ਼ ਹੁੰਦਾ, ਉਹਦੇ ਵਿੱਚ ਬਹੁਤ ਸਾਰੇ ਬੀਜ ਹੁੰਦੇ ਆ। ਅਸੀਂ ਜਿਹੜਾ ਹੁਣ ਦੇਖੋ ਉਹਦੀ Nursery ਜਦੋਂ ਤਿਆਰ ਕਰਦੇ ਹਾਂ Mehndi ਨੂੰ, ਤਾਂ ਅਸੀਂ ਸੀਡ ਨੂੰ ਤੋਂ ਤਿਆਰ ਕਰਦੇ ਹਾਂ, ਬੀਜਾਂ ਤੋਂ, ਜਿਵੇਂ ਪਨੀਰੀ ਬੀਜਦੇ ਹਾਂ ਦੀ, ਮਤਲਬ ਕਹਿੰਦਾ Mehndi ਦੀ। ਉਸ ਤੋਂ ਬਾਅਦ ਅਸੀਂ ਇਹਨੂੰ ਕਲਮਾਂ ਤੋਂ ਵੀ ਤਿਆਰ ਕਰਦੇ ਹਾਂ, ਮਤਲਬ ਕਹਿੰਦਾ ਇਹ ਅਸੀਂ ਇਸ ਤਰ੍ਹਾਂ ਇਹਨੂੰ ਤਿਆਰ ਕਰਦੇ ਹੈਗੇ ਹਾਂ। ਤਾਂ ਉਸ ਤੋਂ ਬਾਅਦ ਜਿਹੜਾ Mehndi ਦੇ ਪੱਤਿਆਂ ਨੂੰ ਰਗੜ ਕੇ ਹੱਥਾਂ 'ਤੇ ਮਤਲਬ ਚੜ੍ਹਾਇਆ ਜਾਂਦਾ, Mehndi ਨੂੰ ਰੰਗ ਚੜ੍ਹਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਇਹਨੂੰ ਬਾਲ ਨੂੰ ਰੰਗਣ ਵਾਸਤੇ ਵੀ ਵਰਤਦੇ ਹੈਗੇ ਆ। ਇਸ ਦੇ ਸੁੱਕੇ ਪੱਤਿਆਂ ਨੂੰ ਪੀਹ ਕੇ ਧੂੜਾ ਬਣਾਇਆ ਜਾਂਦਾ ਹੈਗਾ, ਉਸ ਧੂੜੇ ਨੂੰ ਵੀ Mehndi ਕਹਿੰਦੇ ਆ। ਇਹ ਵੀ ਸਮਝਣ, ਪੁਰਾਣੇ ਸਮੇਂ 'ਚ ਧੂੜਾ ਬੋਲਦੇ ਸੀ ਇਹਨੂੰ, ਮਤਲਬ ਕਹਿੰਦਾ। ਤਾਂ ਹੁਣ ਗੱਲ ਆ ਗਈ ਸ਼ਗਨਾਂ ਵਾਲਾ ਰੁੱਖ ਕਿਉਂ ਕਹਿ ਰਹੇ ਹਾਂ, ਸ਼ਗਨਾਂ ਵਾਲਾ ਰੁੱਖ ਕਿਉਂ ਕਹਿ ਰਹੇ? ਜਦੋਂ ਕਿਸੇ ਲੜਕੀ ਦਾ ਵਿਆਹ ਹੁੰਦਾ, ਵਿਆਹ ਤੋਂ ਪਹਿਲਾਂ ਮਤਲਬ ਕਹਿੰਦਾ ਇਹ Mehndi ਨੂੰ ਹੱਥਾਂ ਪੈਰਾਂ 'ਤੇ ਲਾਇਆ ਜਾਂਦਾ ਸ਼ਗਨ ਦੇ ਤੌਰ 'ਤੇ। ਅਤੇ ਪੁਰਾਣੇ ਸਮੇਂ ਵਿੱਚ ਰਿਵਾਜ ਸੀ ਜਿਹੜੀ ਨੈਣਾ ਹੁੰਦੀ ਸੀ, ਨੈਣ ਹੁੰਦੀ ਸੀ ਪਿੰਡਾਂ ਦੀ, ਉਹ ਨੈਣ ਪਹਿਲਾਂ ਜਿਹੜੀ ਲੜਕੀ ਦਾ ਵਿਆਹ ਹੁੰਦਾ ਸੀ ਉਹਦੇ ਲਾਉਂਦੀ ਸੀ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਬਹੂਆਂ ਸੀਗੀਆਂ, ਕੁੜੀਆਂ ਸੀਗੀਆਂ ਹੋਰ, ਉਹ ਸਾਰੀਆਂ ਮਤਲਬ ਕਹਿੰਦਾ ਮੇਲਾਂ ਨੂੰ ਇਹ ਸਾਰਾ Mehndi ਬਾਅਦ 'ਚ ਲੱਗਦੀ ਸੀ। ਮਤਲਬ ਸ਼ਗਨ ਦੇ ਤੌਰ 'ਤੇ ਸਿਸਟਮ Mehndi ਨੂੰ ਆਪਾਂ ਪਹਿਲਾਂ ਵਿਆਹੀ ਹੋਈ ਕੁੜੀ ਨੂੰ ਲਾਉਂਦੇ ਸੀ, ਉਸ ਤੋਂ ਬਾਅਦ ਸਾਰੀਆਂ ਜਿਹੜੀਆਂ ਪਰਿਵਾਰ ਨੂੰ ਲਾਈ ਜਾਂਦੀ ਸੀ Mehndi. ਨੈਣ ਸਭ ਤੋਂ ਪਹਿਲਾਂ ਲਾਉਂਦੀ ਸੀ Mehndi. ਤਾਂ ਹੁਣ ਜਿਹੜਾ ਉਸ ਤੋਂ ਬਾਅਦ ਕਰਵਾ ਚੌਥ ਜਦੋਂ ਵਰਤ ਹੁੰਦਾ, ਉਦੋਂ ਵੀ Mehndi ਦੇ ਸ਼ਗਨਾਂ ਤੌਰ 'ਤੇ, ਸ਼ਗਨਾਂ ਵਾਲਾ ਰੁੱਖ ਜਿਵੇਂ ਗੱਲ ਕੀਤੀ, ਸ਼ਗਨਾਂ ਤੌਰ 'ਤੇ ਲਾਈ ਜਾਂਦੀ ਹੈਗੀ ਹੈ। ਜਦੋਂ ਅੱਜ ਕੱਲ੍ਹ ਜਿਵੇਂ ਤੀਆਂ ਦਾ ਸਾਉਣ ਦਾ ਮਹੀਨਾ ਚੱਲ ਰਿਹਾ, ਤੀਆਂ ਦਾ ਰੁੱਤ ਚੱਲ ਰਹੀ ਆ, ਉਹ ਤੀਆਂ ਦੇ ਸਮੇਂ ਜਦੋਂ ਪੀਂਘਾਂ ਝੂਟਦੀਆਂ ਕੁੜੀਆਂ, ਉਦੋਂ ਵੀ ਸ਼ਗਨ ਦੇ ਤੌਰ 'ਤੇ Mehndi ਨੂੰ ਵਰਤਿਆ ਜਾਂਦਾ। ਇਸ ਲਈ ਇਹਨੂੰ ਸ਼ਗਨਾਂ ਦਾ ਰੁੱਖ ਕਿਹਾ ਜਾਂਦਾ ਹੈਗਾ। ਉਸ ਤੋਂ ਬਾਅਦ ਜਿਹੜੇ ਇਹਦੇ ਫੁੱਲ ਹੈਗੇ ਆ, ਫੁੱਲ ਜਿਹੜੇ ਬਹੁਤ ਹੀ ਐਸੈਂਸ਼ੀਅਲ ਆਇਲ ਯੀਲਡ ਕਰਦਾ, ਇਹਨੂੰ Heena ਇਤਰ ਬੋਲਦੇ ਆ ਜਾਂ ਅਤਰ ਬੋਲਦੇ ਨੇ, ਇਤਰ ਬੋਲ ਦਿੰਦੇ ਆ, ਅਤੇ ਜਿਹਨੂੰ ਮਤਲਬ ਕਹਿੰਦਾ ਪਰਫਿਊਮਰੀ ਇੰਡਸਟਰੀ ਵਿੱਚ ਵਰਤਿਆ ਜਾਂਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਫੁੱਲ ਹੈਗੇ ਆ ਜਿਹੜੇ ਮਤਲਬ ਕਹਿੰਦਾ ਜਿਹੜੇ ਹੁਣ ਲਾਸ਼ਾਂ ਨੂੰ ਪ੍ਰੀਜ਼ਰਵ ਕਰਨ ਵਾਸਤੇ ਕਿਸੇ ਸਮੇਂ 'ਚ ਮਤਲਬ ਕਹਿੰਦਾ ਉਹਨੂੰ ਵੀ ਨਾ ਸੜਨ ਉਸ ਸਮੇਂ ਵਰਤਿਆ ਜਾਂਦਾ ਸੀ। ਔਰ Mehndi ਦੇ ਅੰਸ਼ ਜਿਹੜੇ ਹੈਗੇ ਆ, ਮੰਮੀ ਜਿਹੜੀਆਂ ਪੁਰਾਣੀਆਂ ਲਾਸ਼ਾਂ ਸੀਗੀਆਂ, ਇਜਿਪਟ ਦੀਆਂ ਮੰਮੀ ਸੀਗੀਆਂ, ਉਹਦੇ ਅੰਸ਼ ਜਿਹੜੇ ਕੱਪੜੇ 'ਤੇ ਲੱਗੇ ਮਿਲਦੇ ਆ ਹੁਣ ਵੀ, ਮਤਲਬ ਕਹਿੰਦਾ। ਤਾਂ ਇਹ ਜਿਹੜਾ Mehndi ਦਾ ਸਿਸਟਮ ਹੈਗਾ। ਉਸ ਤੋਂ ਬਾਅਦ ਜਿਹੜੇ ਕਈ ਕਈ ਲੋਕ ਜਿਹੜੇ ਭੇਡਾਂ ਚਾਰਦੇ, ਬੱਕਰੀਆਂ ਚਾਰਦੇ, ਭੇਡਾਂ ਨੂੰ ਜਦੋਂ ਚਾਰਦੇ ਉਹਨਾਂ 'ਤੇ ਭੇਡਾਂ ਨੂੰ ਮਾਰਕ ਨਿਸ਼ਾਨ ਲਗਾਇਆ ਜਾਂਦਾ। ਕਈ ਲੋਕ ਇਹਨੂੰ Mehndi ਨੂੰ ਵਰਤਦੇ ਆ ਉਸ ਨਿਸ਼ਾਨ ਲਾਉਣ ਵਾਸਤੇ। ਇਸ ਤੋਂ ਬਾਅਦ ਜਿਹੜੀ ਗੱਲ ਕਰਾਂਗੇ, ਇਹ ਜਿਹੜੀ Mehndi ਇਹ ਪ੍ਰੂਨਿੰਗ ਕਰ ਸਕਦੇ ਹਾਂ। ਇੰਟਰਸਟਿੰਗ ਇਹ ਹੈਗਾ, ਇਹਨੂੰ ਮਤਲਬ ਬਹੁਤ ਵਧੀਆ ਇੱਕ ਹੈਜ ਦੇ ਤੌਰ 'ਤੇ ਆਪਾਂ ਲਾ ਸਕਦੇ ਹਾਂ। ਦੇਖੋ, ਹੈਜ ਦੇ ਤੌਰ 'ਤੇ ਆਪਾਂ ਈਸਟ ਡਾਇਰੈਕਸ਼ਨ ਹੋ ਗਈ, ਸਾਊਥ ਡਾਇਰੈਕਸ਼ਨ ਹੋ ਗਈ, ਇਹ ਸਾਊਥ ਈਸਟ ਵਿੱਚ ਇਹ ਆਰਾਮ ਨਾਲ ਆਪਾਂ ਹੈਜ ਦੇ ਤੌਰ 'ਤੇ ਇਹਨੂੰ ਲਾ ਸਕਦੇ ਹੈਗੇ ਆ। ਉਦੋਂ ਬਾਅਦ ਜਿਹੜੇ ਸਾਡੇ ਇੱਧਰਲੇ ਪਾਸੇ ਨਾਰਥ ਵੈਸਟ ਵਿੰਡ ਬ੍ਰੇਕਰ ਆ ਜਾਂਦੇ ਹੈਗੇ ਆ। ਤਾਂ ਇਹ ਸਾਰਾ ਸਿਸਟਮ ਹੈਗਾ। ਤਾਂ ਲੰਬੇ ਦਰਖਤ ਮਤਲਬ ਉੱਧਰ ਆ ਨਾਰਥ ਤੇ ਆਪਣੇ ਵੈਸਟ ਵੱਲ ਆ ਜਾਂਦੇ ਆ। ਜਿਹੜੇ ਇੱਧਰਲੇ ਪਾਸੇ ਈਸਟ ਤੇ ਸਾਊਥ ਚੜ੍ਹਦਾ, ਜਿਹੜਾ ਚੜ੍ਹਦਾ ਵਾਲਾ ਪਾਸਾ ਨਾਲ ਸਾਊਥ ਨੂੰ ਮੂਵ ਕਰਦਾ, ਉਹਦੀ Mehndi ਆਪਾਂ ਬਾੜ ਲਾ ਸਕਦੇ ਹਾਂ, ਬਹੁਤ ਵਧੀਆ ਤਰੀਕੇ ਨਾਲ ਕਟਿੰਗ ਕਰ ਸਕਦੇ ਹਾਂ, ਇਹਦਾ ਫਾਇਦਾ ਹੈਗਾ।
ਤਾਂ ਇਹ ਸਨਸ਼ਾਈਨ ਨੂੰ ਮਤਲਬ ਸੂਰਜ ਦੀ ਰੋਸ਼ਨੀ ਨੂੰ ਸਹਾਰ ਜਾਂਦੀ ਹੈ ਅਤੇ ਸੋਕਾ ਵੀ ਸਹਾਰ ਜਾਂਦੀ ਹੈ, ਸਹਾਰਨ ਵਾਲਾ ਰੁੱਖ ਹੈਗਾ ਸੀ। ਕਿਉਂਕਿ ਜੰਗਲਾਂ ਦੇ ਵਿੱਚ ਜਿੱਥੇ ਵੀ Punjab 'ਚ ਹੁਣ ਅਸੀਂ Mehndi ਨੂੰ Punjab 'ਚ ਆਮ ਕੀਤਾ, ਮਤਲਬ ਅਸੀਂ ਬਹੁਤ Mehndi ਤਿਆਰ ਕੀਤੀ, ਬਹੁਤ ਲੱਖਾਂ ਦੀ ਤਾਦਾਦ 'ਚ ਅਸੀਂ Mehndi ਲਾ ਚੁੱਕੇ ਹੈਗੇ ਹਾਂ ਅਤੇ ਬਹੁਤ ਹੀ ਵਧੀਆ ਹਰ ਜੰਗਲ 'ਚ, ਹਰ ਇਲਾਕੇ 'ਚ ਇਹ ਸਰਵਾਈਵ ਕਰਦੇ ਆ। ਅਸੀਂ ਇਹ ਦੇਖਿਆ ਹੈਗਾ ਮਤਲਬ ਕਹਿਣ ਦਾ। ਉਸ ਤੋਂ ਬਾਅਦ ਕੁਛ ਮੈਡੀਸਨਲ ਗੁਣ ਦੀ ਗੱਲ ਕਰਾਂਗੇ Mehndi ਦੇ। ਜਿਹੜੇ Mehndi ਦੇ ਜਿਹੜੇ ਫੁੱਲ ਹੈਗੇ ਆ, ਇਹ ਅਲਸਰ ਨੂੰ ਠੀਕ ਕਰਨ ਵਾਸਤੇ ਵਰਤੇ ਜਾਂਦੇ ਆ, ਸਕਿਨ ਦੀ ਡਿਜ਼ੀਜ਼ ਹੋ ਜਾਵੇ ਉਹਦੇ ਵਾਸਤੇ ਵਰਤੇ ਜਾਂਦੇ ਆ, ਅਤੇ ਕਿਸੇ ਨੂੰ ਗਠੀਆ ਹੋਵੇ ਉਹਦੇ ਲਈ ਵਰਤਦੇ ਆ। ਅਤੇ ਜੇ ਕਿਸੇ ਦੇ ਪੈਰਾਂ ਥੱਲੇ ਬਰਨਿੰਗ ਸੈਸ਼ਨ, ਜੇ ਮੰਨ ਲਓ ਕਹਿੰਦਾ ਸਾਡੇ ਮੇਰੇ ਪੈਰ ਗਰਮ ਹੋਈ ਰਹਿੰਦੇ ਆ, ਮਤਲਬ ਦਿੱਕਤ ਰਹਿੰਦੀ ਆ, ਸਨਸ਼ਾਈਨ ਹੋਈ, ਬਰਨਿੰਗ ਸੈਂਸੇਸ਼ਨ ਹੋਈ ਜਾਂਦੀ ਆ, ਉਸ ਜਿਹੜੇ ਉਹ ਉਸ ਦੇ ਕੇਸ ਵਿੱਚ ਵੀ ਇਹਦਾ ਲੇਪ ਲਾ ਸਕਦੇ ਹੈਗੇ ਆ, ਇਹਨੂੰ ਆਰਾਮ ਦਿੰਦਾ ਹੈਗੇ ਆ Mehndi ਦੇ ਫੁੱਲ ਜਿਹੜੇ ਹੈਗੇ ਆ। ਉਸ ਤੋਂ ਬਾਅਦ ਜਿਹੜਾ ਇਹਦਾ ਅਫਰੀਕਨ ਦੀ ਜਿਹੜੀ ਫੋਕ ਲੋਕਲ ਮੈਡੀਸਨ ਜਿਹੜੀ ਉਹਦੇ ਵਿੱਚ ਇਹਨੂੰ ਕੋਹੜ ਦੀ ਬਿਮਾਰੀ ਨੂੰ ਠੀਕ ਕਰਨ ਵਾਸਤੇ Mehndi ਦੀ ਜਿਹੜੀ ਵਰਤੋਂ ਦਾ ਜ਼ਿਕਰ ਆ ਰਿਹਾ ਹੈਗਾ। ਜਿਹੜਾ ਇਹਦਾ ਕਾੜਾ ਹੈਗਾ ਬਾਰਕ ਦਾ, ਜਿਹੜਾ Mehndi ਦੇ ਬਾਰਕ ਦਾ ਕਾੜਾ, ਉਹ ਮਤਲਬ ਕਿ ਨਾ ਲਿਵਰ ਦੀ ਪ੍ਰੋਬਲਮ ਨੂੰ ਠੀਕ ਕਰਨ ਵਾਸਤੇ ਵੀ ਅਸੀਂ ਕੁਛ ਕਿਤਾਬਾਂ 'ਚ ਅਸੀਂ ਪੜ੍ਹਿਆ ਇਹਨੂੰ, ਤਾਂ ਤੁਹਾਡੇ ਸਿਸਟਮ ਦੇ ਵਿੱਚ ਦੱਸ ਰਹੇ ਹੈਗੇ ਆ। ਉਸ ਤੋਂ ਬਾਅਦ ਕੁਛ ਗੱਲਾਂ ਹੋਰ Mehndi ਦੇ ਕਰਾਂਗੇ। ਸਾਡੇ Punjab ਦੇ ਜਿਹੜੇ ਕਲਚਰ ਸੀਗਾ ਪੁਰਾਣਾ, ਉਹ 'ਚ Mehndi ਨੂੰ ਜ਼ਿਕਰ ਆਉਂਦਾ ਹੈਗਾ। ਜਿਵੇਂ ਕਈ ਵਾਰੀ ਭਰਜਾਈ ਆਪਣੇ ਹੱਥਾਂ 'ਤੇ ਲੱਗੀ ਲੱਗੀ Mehndi ਦਾ ਬਹਾਨਾ ਬਣਾ ਕੇ ਜਿਹੜਾ ਦਿਓਰ ਨੇ ਬਾਜਰਾ ਬੀਜਿਆ ਹੁੰਦਾ ਸੀ, ਉਹ ਉਸ ਨੂੰ ਮਤਲਬ ਕਹਿਣ ਦਾ ਉਸ ਨੂੰ ਹੱਥੀਂ ਬਾਜਰੇ ਨੂੰ ਰਾਖੀ ਕਰਨ ਤੋਂ ਮਨ੍ਹਾ ਕਰਦੀ ਹੈ ਮਤਲਬ। ਤਾਂ ਇਹਦਾ ਜ਼ਿਕਰ ਆਉਂਦਾ ਹੈਗਾ ਫਿਰ ਇੱਕ ਲੋਕ ਗੀਤ ਰਾਹੀਂ, ਤੇਰੇ ਬਾਜਰੇ ਦੀ ਰਾਖੀ ਦਿਉਰਾ ਮੈਂ ਨਾ ਬਹਿੰਦੀ ਵੇ, ਜੇ ਮੈਂ ਤਾੜੀ ਮਾਰ ਉਡਾਵਾਂ ਮੇਰੀ Mehndi ਲਹਿੰਦੀ ਵੇ, ਇਹ ਕਰਕੇ ਜ਼ਿਕਰ ਆਉਂਦਾ ਹੈਗਾ। ਇਸ ਤੋਂ ਇਲਾਵਾ ਇੱਕ ਹੋਰ ਸੱਸ ਨੂੰਹ ਦਾ ਰਿਸ਼ਤਾ ਜਿਹੜਾ ਹੈਗਾ ਬਹੁਤ ਖਟਾਸ ਵਾਲਾ ਰਿਸ਼ਤਾ ਹੁੰਦਾ। ਕਈ ਵਾਰ ਸੱਸ ਜਿਹੜੀ ਨੂੰਹ ਨੂੰ ਤੰਗ ਕਰਦੀ ਹੈ ਤਾਂ ਉਹ ਬਹੁਤ ਤੰਗ ਹੋ ਕੇ ਫਿਰ ਆਪਣੇ ਉਹ ਜਿਹੜੇ ਅੰਦਰੋਂ ਦੀ ਸੁਸਤ ਰਹਿੰਦੀ ਹੈ ਅਤੇ ਆਪਣੇ ਪਤੀ ਨੂੰ ਕੁਛ ਕਹਿੰਦੀ ਵੀ ਮੈਂ ਬਹੁਤ ਤੰਗ ਆ। ਫਿਰ ਉੱਥੇ ਵੀ ਇੱਕ ਜੁੜੀ ਹੋਈ ਹੈਗੀ ਆ, ਖੱਟਣ ਗਿਆ ਸੀ ਖੱਟ ਕੇ ਲਿਆਂਦਾ ਅਤੇ ਖੱਟ ਕੇ ਲਿਆਂਦੀ Mehndi, ਤੇਰੀਆਂ ਮੈਂ ਲੱਖ ਝੱਲਦੀ ਤੇਰੀ ਮਾਂ ਦੇ ਬੋਲ ਨਾ ਸਹਿੰਦੀ। ਇਹ ਵੀ ਇੱਕ ਜ਼ਿਕਰ ਸਾਡੇ ਪੁਰਾਣੇ ਸਮੇਂ 'ਚ ਆਉਂਦਾ ਹੈਗਾ, ਜਦੋਂ ਸੱਸ ਨੂੰਹ ਦਾ ਰਿਸ਼ਤਾ ਜਿਹੜਾ ਹੈਗਾ ਇਹਦੇ ਬਾਰੇ ਚਰਚਾ ਮਿਲਦੀ ਹੈਗੀ। ਉਸ ਤੋਂ ਬਾਅਦ ਸਾਡਾ ਇਹ ਤਾਂ ਹੋ ਗਿਆ ਸਾਡੇ ਲੋਕ ਗੀਤਾਂ, ਸਾਡੇ ਪੁਰਾਣੇ ਜਿਹੜੇ ਪੁਰਾਤਨ Punjab ਦੀ ਗੱਲ ਹੈਗੀ। ਉਸ ਤੋਂ ਬਾਅਦ Mehndi ਇੱਕ ਬਹੁਤ ਹੀ ਪਵਿੱਤਰ ਰੁੱਖ ਵੀ ਮੰਨਿਆ, ਕਿਉਂਕਿ ਗੁਰਬਾਣੀ 'ਚ ਇਹਦਾ ਜ਼ਿਕਰ ਆਉਂਦਾ ਹੈਗਾ Mehndi ਦਾ। ਤਾਂ ਗੁਰਬਾਣੀ 'ਚ ਜ਼ਿਕਰ ਮਿਲਦਾ ਹੈਗਾ, ਗੁਰੂ ਰਾਮਦਾਸ ਜੀ ਦੇ ਰਾਗ ਬਿਲਾਵਲ ਵਿੱਚ Mehndi ਨੂੰ ਚਿੱਤਰਦਿਆਂ ਦੱਸਿਆ ਹੈ ਕਿ ਇਸ ਦੀ ਇਸਤਰੀ Mehndi ਨੂੰ ਆਪ ਹੀ ਪੀਂਹਦੀ ਹੈ ਕਹਿੰਦੇ, ਅਤੇ ਆਪ ਹੀ ਘਸਾਈ ਕਰਦੀ ਹੈ ਅਤੇ ਫਿਰ ਆਪ ਹੀ ਉਸ ਨੂੰ ਹੱਥਾਂ ਪੈਰਾਂ 'ਤੇ ਲਗਾਉਂਦੀ ਹੈ। ਇਸ ਪ੍ਰਕਾਰ ਉਹ ਆਪਣੀ ਆਪ ਹੀ Mehndi ਨੂੰ ਯੋਗ ਬਣਾਉਂਦੀ ਹੈ, ਉਹ ਉਸ ਨੂੰ ਅੰਗਾਂ 'ਤੇ ਲਗਾ ਸਕੇ। ਤਾਂ ਫਿਰ ਇਸ ਦੀ ਤੁਕ 'ਚ ਜ਼ਿਕਰ ਆਉਂਦਾ ਹੈਗਾ, ਪ੍ਰਭ ਆਨ ਆਨ Mehndi ਪਿਸਾਈ, ਆਪੇ ਘੋਲ ਘੋਲ ਅੰਗ ਲਾਈਆ। ਇਹ ਮਤਲਬ ਰਾਮਦਾਸ, ਇਹ ਸਾਡੇ ਗੁਰਬਾਣੀ ਤੁਕ ਵਿੱਚ ਜ਼ਿਕਰ ਆਉਂਦਾ, ਗੁਰੂ ਰਾਮਦਾਸ ਜੀ ਇਸ ਬਾਰੇ ਲਿਖਦੇ। ਇਸ ਲਈ ਜਿਹੜਾ Mehndi ਦਾ ਰੁੱਖ ਆ, ਇਹ ਬਹੁਤ ਹੀ ਪਵਿੱਤਰ ਰੁੱਖ ਆ, ਸਾਡੀ ਗੁਰਬਾਣੀ 'ਚ ਮੈਂਸ਼ਨ ਆ। ਅਸੀਂ ਜਿੱਥੇ ਰੁੱਖ ਲਾਉਂਦੇ ਹੈਗੇ ਆ, ਇਹ ਜਦੋਂ ਅਸੀਂ ਗੁਰੂ ਨਾਨਕ ਬਾਗ ਵੀ ਉਹਨੂੰ ਤਿਆਰ ਕਰਨੇ ਆ ਆਉਣ ਵਾਲੇ ਸਮੇਂ 'ਚ, ਕਿਉਂਕਿ ਅਸੀਂ ਬਹੁਤ ਸਾਰੀਆਂ ਯਾਤਰਾਵਾਂ ਜਦੋਂ ਕੀਤੀਆਂ ਹੈਗੀਆਂ, ਸਾਨੂੰ ਬਹੁਤ ਸਾਰੇ ਰੁੱਖਾਂ ਦਾ ਸਾਡੇ Punjab ਦੇ ਜਿਹੜੇ ਜ਼ਿਕਰ ਮਿਲਿਆ, ਗੁਰੂ ਘਰਾਂ ਦੇ ਨਾਮ ਰੁੱਖਾਂ ਪਿੱਛੇ ਪਏ ਆ, ਉਸ ਨੂੰ ਇੱਕ ਲੱਭਿਆ ਸੀ, ਉਹ ਅਸੀਂ ਉਸ ਗੁਰੂ ਨਾਨਕ ਬਾਗ 'ਚ ਪਾਵਾਂਗੇ। ਕੁਛ ਰੁੱਖ ਜਿਹੜੇ ਹੈਗੇ ਸਾਡੇ ਮਤਲਬ ਕਹਿੰਦਾ ਜਿਹੜੇ ਗੁਰਬਾਣੀ 'ਚ ਖਾਸ ਕਰਕੇ ਸਾਡੀਆਂ ਮਿਲਦੇ ਹੈਗੇ ਆ, ਉਹ ਅਸੀਂ ਉਹਨਾਂ ਰੁੱਖਾਂ ਨੂੰ ਅਸੀਂ ਇਹ ਨਾਨਕ ਬਾਗਾਂ 'ਚ ਲਾਵਾਂਗੇ। ਤਾਂ ਇਹ ਬਹੁਤ ਹੀ ਅਸੀਂ ਕੋਸ਼ਿਸ਼ ਚੱਲੀ, ਸਾਡੀ ਕੋਈ ਲੈਂਡ 3-4 ਕਿੱਲੇ ਸਾਨੂੰ ਕੋਈ ਮਿਲ ਜੇ ਤਾਂ ਅਸੀਂ ਇਹ ਬਾਗ ਨੂੰ ਸੰਗਰੂਰ ਜ਼ਿਲ੍ਹੇ 'ਚ ਪਹਿਲਾਂ ਸਟਾਰਟ ਕਰਨ ਜਾ ਰਹੇ ਹਾਂ, ਮਤਲਬ ਉਹਦੀ ਪਲੈਨਿੰਗ ਚੱਲ ਰਹੀ ਆ। ਤਾਂ ਉਸ ਵਿੱਚ ਅਸੀਂ ਸਾਰੀਆਂ ਇਹਨੂੰ ਅਸੀਂ ਮੈਂਸ਼ਨ ਕਰਾਂਗੇ, ਗੁਰਬਾਣੀ 'ਚ ਕਿਸ ਤੁਕ 'ਚ ਬੋਲਿਆ ਗਿਆ, ਕਿੱਥੇ ਸਾਡੇ ਗੁਰੂ ਘਰ 'ਚ ਕੀ ਉਹਦੇ ਬਾਰੇ ਦਰਖਤ ਬਾਰੇ ਬੋਲਿਆ ਗਿਆ, ਅਸੀਂ ਇਹ ਚਰਚਾ ਕਰਦੇ ਰਹਾਂਗੇ। ਇਸ ਲਈ ਸਾਡੀ ਅੱਜ ਦਾ ਜਿਹੜਾ ਜ਼ਿਕਰ ਸੀ Mehndi ਦਾ ਰੁੱਖ ਹੈਗਾ, ਸ਼ਗਨਾਂ ਦਾ ਰੁੱਖ ਅਸੀਂ ਕਿਹਾ ਇਹਨੂੰ, ਅਤੇ ਸ਼ਗਨਾਂ ਦਾ ਰੰਗ ਵੀ ਕਿਹਾ ਰੁੱਖ ਨੂੰ। ਇਹ ਵਾਕਈ ਜਿਹੜਾ ਹੈਗਾ ਗੁਰਬਾਣੀ 'ਚ ਮੈਂਸ਼ਨ, ਸਾਡੇ ਪੁਰਾਣੇ ਲੋਕ ਗੀਤਾਂ, ਸਾਡੇ ਤਿੱਥ ਤਿਉਹਾਰਾਂ 'ਚ ਇਹਨੂੰ ਮਤਲਬ ਕਹਿਣ ਦਾ, ਜਦੋਂ ਪੁਰਾਣੇ ਸਮੇਂ ਵਿੱਚ ਵਿਆਹ ਹੁੰਦੇ, ਵਿਆਹ ਸ਼ਾਦੀਆਂ ਹੋ ਗਈਆਂ, ਸਾਰਾ ਮਤਲਬ ਕਹਿਣ ਦਾ ਇਹ ਇਸ ਨੂੰ ਵਰਤੀ ਜਾਂਦੀ ਸੀ Mehndi. ਇਸ ਲਈ ਸਾਡਾ ਇਹ Mehndi ਜਿਹੜਾ Punjab ਦਾ ਇੱਕ ਵਿਰਾਸਤੀ ਰੁੱਖ ਆ, ਅਤੇ ਰਾਜਸਥਾਨ ਦਾ ਸੁਜਾਤ ਸ਼ਹਿਰ ਆ, ਉਹਨੂੰ Heena ਸ਼ਹਿਰ, Heena ਸਿਟੀ ਬੋਲਦੇ ਆ। ਇਹ ਸਾਰੀ ਚਰਚਾਵਾਂ ਅਸੀਂ ਜਿਹੜੀ ਤੁਹਾਡੇ ਨਾਲ ਕੀਤੀਆਂ, ਕਿਉਂਕਿ ਅਸੀਂ Punjab ਦੇ ਵਿਰਾਸਤੀ ਰੁੱਖਾਂ 'ਤੇ ਕੰਮ ਕਰਦੇ ਹਾਂ। ਇਹ ਉਹਨਾਂ ਵਿਰਾਸਤੀ ਰੁੱਖਾਂ 'ਚ ਜਿਹੜੇ ਅਸੀਂ ਹੋਰ ਵੀ ਬਹੁਤ ਸਾਰੇ ਜ਼ਿਕਰ ਕੀਤੇ ਆਲਰੇਡੀ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੇ Punjab ਦੇ ਇਹ Mehndi ਵਰਗੇ ਰੁੱਖ ਹੈਗੇ ਆਪਣੇ ਲੁਪਤ ਹੋ ਗਏ ਸੀ, ਲੁਪਤ ਹੋਣ ਦੇ ਕਗਾਰ 'ਤੇ ਸੀ, ਇਹਨੂੰ ਲੱਖਾਂ ਦੀ ਤਾਦਾਦ 'ਚ ਹੁਣ Mehndi ਨੂੰ Punjab 'ਚ ਲਾਉਂਦੇ ਤੁਰੇ ਜਾ ਰਹੇ ਹਾਂ ਅਤੇ ਹਰ ਜੰਗਲ 'ਚ ਇਹ ਜਾਂਦੀ ਹੈ। ਜਿੱਥੇ ਵੀ ਸਾਨੂੰ ਮੌਕਾ ਲੱਗਦਾ ਹੈਗਾ ਇਹਨੂੰ ਐਜ਼ ਏ ਹੈਜ ਵੀ ਲਾ ਰਹੇ ਤਾਂ ਕਿ ਸਾਡਾ ਜਰਮ ਪਲਾਜ਼ਮ ਸਾਡੇ ਪਿੰਡਾਂ 'ਚ ਪਹੁੰਚ ਸਕੇ। ਅਤੇ ਆਓ ਸਾਰੇ ਫਿਰ ਤੋਂ ਰਲ ਮਿਲ ਕੇ ਇਕੱਠੇ ਹੋਈਏ, Punjab ਦੀ ਧਰਤੀ ਨੂੰ ਰੁੱਖਾਂ ਦੀ ਲੋੜ ਹੈ, ਇਹਨੂੰ ਲਾ ਕੇ ਆਪਾਂ Punjab ਦੀ ਧਰਤੀ ਨੂੰ ਹਰਾ ਭਰਾ ਕਰਕੇ ਵਿਰਾਸਤੀ ਰੁੱਖਾਂ ਨੂੰ ਮੁੜ ਸੁਰਜੀਤ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।